ਅਕਾਲੀ ਦਲ ਦੇ ਚੋਣ ਨਾ ਲੜਨ ਨਾਲ ਪੰਜਾਬ ਦੇ ਰਾਜਨੀਤਿਕ ਸਮੀਕਰਨ ਬਦਲੇ। ਚੋਣ ਨਾ ਲੜਨ ਦਾ ਕਾਰਨ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੋਂ ਬਿਨਾਂ ਉਹ ਨਹੀਂ ਲੜਨਾ ਚਾਹੁੰਦੇ ਸੀ ਤੇ ਔਰ ਹੁਣ ਅਕਾਲੀ ਦਲ ਦਾ ਵੋਟ ਬੇਸ ਖਿਸਕਿਆ ਔਰ ਜਿਹੜਾ ਖਿਸਕਿਆ ਉਹ ਜ਼ਿਆਦਾ ਆਮ ਆਦਮੀ ਪਾਰਟੀ ਨੂੰ ਗਿਆ। ਔਰ ਮੈਂ ਇਹ ਸਮਝਦਾ ਕਿ ਅਕਾਲੀ ਦਲ ਨੂੰ ਜੇ ਹੁਣ ਖਾਲੀ ਪੰਜਾਬੀਆਂ ਦੀ ਪਾਰਟੀ ਨਾ ਰਹਿ ਕੇ ਸਿੱਖਾਂ ਦੀ ਪਾਰਟੀ ਰਹਿ ਗਈ, ਜਿਸ ਤਰ੍ਹਾਂ ਉਹ ਜਥੇਦਾਰਾਂ ਦੇ ਹੱਥ 'ਚ ਆ ਗਏ ਨੇ, ਤੇ ਉਸ ਦੇ ਨਾਲ ਇੱਕ ਦਿੱਕਤ ਆ ਜਾਣੀ ਆ ਕਿ ਉਹ ਪਾਰਟੀ ਕਦੇ ਵੀ ਸੱਤਾ 'ਚ ਨਹੀਂ ਆ ਸਕਦੀ ਜੋ ਇੱਕ ਧਰਮ ਦੀ, ਇੱਕ ਜਾਤੀ ਦੀ ਜਾਂ ਇੱਕ ਵਰਗ ਦੀ ਹੋਵੇ, ਫਿਰ ਉਹਨੂੰ ਸਹਾਰਾ ਲੈਣਾ ਪੈਂਦਾ, ਪਰ ਉਸ ਦਾ ਨੁਕਸਾਨ ਹੋਏਗਾ ਪੰਜਾਬ ਨੂੰ। ਔਰ ਦੂਸਰਾ, ਕੁਝ ਲੋਕ ਇਹ ਸੋਚਦੇ ਆ ਕਿ ਹੁਣ ਸ਼ਾਇਦ ਕਿਉਂਕਿ ਬੀਜੇਪੀ ਦੀ ਪਰਫਾਰਮੈਂਸ ਅੱਛੀ ਨਹੀਂ ਰਹੀ ਪੰਜਾਬ 'ਚ, ਜਿਹੜੀ ਚਿੰਤਾ ਦਾ ਵਿਸ਼ਾ ਆ, ਅਸੀਂ ਵੀ ਉਸ 'ਤੇ ਵਿਚਾਰ ਕਰਾਂਗੇ ਔਰ ਬੀਜੇਪੀ ਦੇ ਹਰ ਕਾਰਜਕਰਤਾ ਨੂੰ ਕਰਨਾ ਪਊਗਾ, ਜ਼ਮੀਨੀ ਲੈਵਲ 'ਤੇ ਸਾਨੂੰ ਕੰਮ ਕਰਨਾ ਪਊਗਾ, ਜ਼ਮੀਨੀ ਮੁੱਦੇ ਉਠਾਉਣੇ ਪੈਣੇ ਆ ਔਰ ਇਹਦੇ 'ਤੇ ਬਹੁਤ ਗਹਿਰਾਈ ਨਾਲ ਵਿਚਾਰ ਕਰਕੇ। ਔਰ ਮੈਂ ਇਹ ਸਮਝਦਾ ਕਿ ਜਿਹੜੇ ਅਸੀਂ ਭਾਰੀ ਭਰਕਮ ਕੈਂਡੀਡੇਟ ਦਿੰਦੇ ਹਾਂ ਤਾਂ ਇੰਨਾ ਤਾਂ ਸਾਡਾ ਵੋਟ ਬੇਸ ਹੈ ਹੀ ਹੈ, ਇੰਨਾ ਆਧਾਰ ਤਾਂ ਸਭ ਜਗ੍ਹਾ ਹੈਗਾ ਸਾਡਾ ਪੰਜਾਬ 'ਚ, ਕੈਡਰ ਦਾ ਨਿਰਮਾਣ ਹੋਇਆ ਹੋਇਆ ਪੰਜਾਬ 'ਚ ਵੀ ਸਭ ਜਗ੍ਹਾ, ਤੇ ਆਮ ਜਨਤਾ ਨੂੰ ਸਾਡੀ ਮੁੱਖ ਧਾਰਾ ਨਾਲ ਜੋੜਨਾ ਜੇ ਅਸੀਂ ਅੱਗੇ ਵਧਣਾ। ਤੇ ਉਹਦੇ 'ਚ ਕਈ ਲੋਕ ਸੋਚਦੇ ਆ ਕਿ ਅਕਾਲੀ ਦਲ ਨਾਲ ਗਠਬੰਧਨ, ਮੈਂ ਸਮਝਦਾ ਕਿ ਬੀਜੇਪੀ ਔਰ ਅਕਾਲੀ ਦਲ ਦਾ ਗਠਬੰਧਨ ਇਸ ਤਰ੍ਹਾਂ ਕੱਟੜਤਾ ਜਾ ਕੇ ਨਹੀਂ ਹੋ ਪਾਏਗਾ ਔਰ ਜਾਂ ਤਾਂ ਅਕਾਲੀ ਦਲ ਆਪਣੀ ਕੱਟੜਤਾ ਤਿਆਗੇ ਔਰ ਬੀਜੇਪੀ ਜਿਹੜੀ ਆ ਉਹਨੂੰ ਸਰਵ ਸਪਰਸ਼ੀ, ਸਰਵ ਵਿਆਪੀ ਹੋਣਾ ਪੈਣਾ ਔਰ ਬੀਜੇਪੀ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ ਇਸ ਤੇ ਕੰਮ ਕਰਦੀ ਹੈ। ਮੋਦੀ ਜੀ ਦਾ ਮਿਸ਼ਨ ਆ ਇਹ ਔਰ ਬੀਜੇਪੀ ਦਾ ਵੀ ਮਿਸ਼ਨ ਆ, ਤੇ ਮੈਂ ਸਮਝਦਾ ਫਿਰ ਬੀਜੇਪੀ ਜੇ ਇਹ ਮਿਸ਼ਨ ਆਮ ਜਨਤਾ ਤੱਕ ਪਹੁੰਚਾਉਣਾ, ਆਮ ਲੋਕ ਚਾਹੁੰਦੇ ਆ ਬੀਜੇਪੀ ਨੂੰ, ਹੁਣ ਉਹ ਬੀਜੇਪੀ ਨੂੰ ਦੇਖਣਾ ਚਾਹੁੰਦੇ ਆ ਪੰਜਾਬ 'ਚ, ਮੋਦੀ ਜੀ ਨੂੰ ਚਾਹੁੰਦੇ ਆ, ਉਹਨਾਂ ਦੀ ਲੀਡਰਸ਼ਿਪ ਨੂੰ ਚਾਹੁੰਦੇ ਆ। ਇਹ ਕਮੀ ਕਿਤੇ ਨਾ ਕਿਤੇ ਸਾਡੇ ਜਿਹੜੇ ਅਸੀਂ ਪੰਜਾਬ 'ਚ ਕੰਮ ਕਰਦੇ ਲੋਕ ਆ ਸਾਡੇ 'ਚ ਹੈਗੀ ਆ, ਇਹਦੇ 'ਚ ਸਾਨੂੰ ਸੁਧਾਰ ਕਰਨਾ ਪੈਣਾ, ਇਹ ਬਹੁਤ ਜ਼ਰੂਰੀ ਹੈ। ਅਕਾਲੀ ਦਲ ਦੇ ਚੋਣ ਨਾ ਲੜਨ ਨਾਲ ਪੰਜਾਬ ਦੇ ਰਾਜਨੀਤਿਕ ਸਮੀਕਰਨ ਬਦਲੇ। ਚੋਣ ਨਾ ਲੜਨ ਦਾ ਕਾਰਨ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੋਂ ਬਿਨਾਂ ਉਹ ਨਹੀਂ ਲੜਨਾ ਚਾਹੁੰਦੇ ਸੀ ਤੇ ਔਰ ਹੁਣ ਅਕਾਲੀ ਦਲ ਦਾ ਵੋਟ ਬੇਸ ਖਿਸਕਿਆ ਔਰ ਜਿਹੜਾ ਖਿਸਕਿਆ ਉਹ ਜ਼ਿਆਦਾ ਆਮ ਆਦਮੀ ਪਾਰਟੀ ਨੂੰ ਗਿਆ। ਔਰ ਮੈਂ ਇਹ ਸਮਝਦਾ ਕਿ ਅਕਾਲੀ ਦਲ ਨੂੰ ਜੇ ਹੁਣ ਖਾਲੀ ਪੰਜਾਬੀਆਂ ਦੀ ਪਾਰਟੀ ਨਾ ਰਹਿ ਕੇ ਸਿੱਖਾਂ ਦੀ ਪਾਰਟੀ ਰਹਿ ਗਈ, ਜਿਸ ਤਰ੍ਹਾਂ ਉਹ ਜਥੇਦਾਰਾਂ ਦੇ ਹੱਥ 'ਚ ਆ ਗਏ ਨੇ, ਤੇ ਉਸ ਦੇ ਨਾਲ ਇੱਕ ਦਿੱਕਤ ਆ ਜਾਣੀ ਆ ਕਿ ਉਹ ਪਾਰਟੀ ਕਦੇ ਵੀ ਸੱਤਾ 'ਚ ਨਹੀਂ ਆ ਸਕਦੀ ਜੋ ਇੱਕ ਧਰਮ ਦੀ, ਇੱਕ ਜਾਤੀ ਦੀ ਜਾਂ ਇੱਕ ਵਰਗ ਦੀ ਹੋਵੇ, ਫਿਰ ਉਹਨੂੰ ਸਹਾਰਾ ਲੈਣਾ ਪੈਂਦਾ, ਪਰ ਉਸ ਦਾ ਨੁਕਸਾਨ ਹੋਏਗਾ ਪੰਜਾਬ ਨੂੰ। ਔਰ ਦੂਸਰਾ, ਕੁਝ ਲੋਕ ਇਹ ਸੋਚਦੇ ਆ ਕਿ ਹੁਣ ਸ਼ਾਇਦ ਕਿਉਂਕਿ ਬੀਜੇਪੀ ਦੀ ਪਰਫਾਰਮੈਂਸ ਅੱਛੀ ਨਹੀਂ ਰਹੀ ਪੰਜਾਬ 'ਚ, ਜਿਹੜੀ ਚਿੰਤਾ ਦਾ ਵਿਸ਼ਾ ਆ, ਅਸੀਂ ਵੀ ਉਸ 'ਤੇ ਵਿਚਾਰ ਕਰਾਂਗੇ ਔਰ ਬੀਜੇਪੀ ਦੇ ਹਰ ਕਾਰਜਕਰਤਾ ਨੂੰ ਕਰਨਾ ਪਊਗਾ, ਜ਼ਮੀਨੀ ਲੈਵਲ 'ਤੇ ਸਾਨੂੰ ਕੰਮ ਕਰਨਾ ਪਊਗਾ, ਜ਼ਮੀਨੀ ਮੁੱਦੇ ਉਠਾਉਣੇ ਪੈਣੇ ਆ ਔਰ ਇਹਦੇ 'ਤੇ ਬਹੁਤ ਗਹਿਰਾਈ ਨਾਲ ਵਿਚਾਰ ਕਰਕੇ। ਔਰ ਮੈਂ ਇਹ ਸਮਝਦਾ ਕਿ ਜਿਹੜੇ ਅਸੀਂ ਭਾਰੀ ਭਰਕਮ ਕੈਂਡੀਡੇਟ ਦਿੰਦੇ ਹਾਂ, ਤਾਂ ਇੰਨਾ ਤਾਂ ਸਾਡਾ ਵੋਟ ਬੇਸ ਹੈ ਹੀ ਹੈ, ਇੰਨਾ ਆਧਾਰ ਤਾਂ ਸਭ ਜਗ੍ਹਾ ਹੈਗਾ ਸਾਡਾ ਪੰਜਾਬ 'ਚ, ਕੈਡਰ ਦਾ ਨਿਰਮਾਣ ਹੋਇਆ ਹੋਇਆ ਪੰਜਾਬ 'ਚ ਵੀ ਸਭ ਜਗ੍ਹਾ, ਤੇ ਆਮ ਜਨਤਾ ਨੂੰ ਸਾਡੀ ਮੁੱਖ ਧਾਰਾ ਨਾਲ ਜੋੜਨਾ ਜੇ ਅਸੀਂ ਅੱਗੇ ਵਧਣਾ। ਤੇ ਉਹਦੇ 'ਚ ਕਈ ਲੋਕ ਸੋਚਦੇ ਆ ਕਿ ਅਕਾਲੀ ਦਲ ਨਾਲ ਗਠਬੰਧਨ, ਮੈਂ ਸਮਝਦਾ ਕਿ ਬੀਜੇਪੀ ਔਰ ਅਕਾਲੀ ਦਲ ਦਾ ਗਠਬੰਧਨ ਇਸ ਤਰ੍ਹਾਂ ਕੱਟੜਤਾ ਵੱਲ ਜਾ ਕੇ ਨਹੀਂ ਹੋ ਪਾਏਗਾ, ਔਰ ਜਾਂ ਤਾਂ ਅਕਾਲੀ ਦਲ ਆਪਣੀ ਕੱਟੜਤਾ ਤਿਆਗੇ ਔਰ ਬੀਜੇਪੀ ਜਿਹੜੀ ਆ ਉਹਨੂੰ ਸਰਵ ਸਪਰਸ਼ੀ, ਸਰਵ ਵਿਆਪੀ ਹੋਣਾ ਪੈਣਾ, ਔਰ ਬੀਜੇਪੀ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ ਇਸ 'ਤੇ ਕੰਮ ਕਰਦੀ ਹੈ। ਮੋਦੀ ਜੀ ਦਾ ਮਿਸ਼ਨ ਆ ਇਹ ਔਰ ਬੀਜੇਪੀ ਦਾ ਵੀ ਮਿਸ਼ਨ ਆ, ਤੇ ਮੈਂ ਸਮਝਦਾ ਫਿਰ ਬੀਜੇਪੀ ਜੇ ਇਹ ਮਿਸ਼ਨ ਆਮ ਜਨਤਾ ਤੱਕ ਪਹੁੰਚਾਉਣਾ, ਆਮ ਲੋਕ ਚਾਹੁੰਦੇ ਆ ਬੀਜੇਪੀ ਨੂੰ, ਹੁਣ ਉਹ ਬੀਜੇਪੀ ਨੂੰ ਦੇਖਣਾ ਚਾਹੁੰਦੇ ਆ ਪੰਜਾਬ 'ਚ, ਮੋਦੀ ਜੀ ਨੂੰ ਚਾਹੁੰਦੇ ਆ, ਉਹਨਾਂ ਦੀ ਲੀਡਰਸ਼ਿਪ ਨੂੰ ਚਾਹੁੰਦੇ ਆ। ਇਹ ਕਮੀ ਕਿਤੇ ਨਾ ਕਿਤੇ ਸਾਡੇ ਜਿਹੜੇ ਅਸੀਂ ਪੰਜਾਬ 'ਚ ਕੰਮ ਕਰਦੇ ਲੋਕ ਆ ਸਾਡੇ 'ਚ ਹੈਗੀ ਆ, ਇਹਦੇ 'ਚ ਸਾਨੂੰ ਸੁਧਾਰ ਕਰਨਾ ਪੈਣਾ, ਇਹ ਬਹੁਤ ਜ਼ਰੂਰੀ ਹੈ।